ਕਈ ਚੀਜ਼ਾਂ ਪਤਾ ਨਹੀਂ ਹੁੰਦੀਆਂ। ਦੁਨੀਆ ਦਾ ਸਭ ਤੋਂ ਵੱਡਾ ਤੀਰਥ ਸਥਾਨ ਹੈ ਜਿਹੜਾ ਵੈਟੀਕਨ ਹੈ ਨਾ, ਉਹ 4x4 square kilometre ਚ ਹੈ। ਇਹ 50 ਬਾਏ 50 ਸਕੁਅਰ ਕਿਲੋਮੀਟਰ ਚ 35 ਮਰੱਬੇ, 875 ਏਕੜ ਥਾਂ ਤੇ ਜਿੱਥੇ ਬਾਬਾ ਜੀ ਹਲ ਵਾਹੁੰਦੇ ਸੀ ਉਹ ਥਾਂ ਉਸੇ ਤਰ੍ਹਾਂ ਹੈ। ਉੱਥੇ ਹੁਣ ਕਣਕ ਲੱਗੀ ਵੇਖ ਕੇ ਆਏ ਆ ਤੇ ਉੱਥੇ ਦੇ ਲੱਗੇ ਛੋਲੇ ਖਾ ਕੇ ਆਏ ਆ ਭਾਈ, ਤੇ ਇੰਨਾ ਕੁ ਤ੍ਰਿਪਤੀ ਮਹਿਸੂਸ ਕੀਤੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਣਗੀਆਂ, ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਂਗਾ, ਤੁਸੀਂ ਵੀ ਗਏ ਹੋਵੋਗੇ, ਲੇਕਿਨ ਇੱਕ ਜਗ੍ਹਾ ਦੇ ਉੱਤੇ ਕ੍ਰਿਸਚਨ ਉਹ ਲਾਂਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ ਉਹ ਕ੍ਰਿਸਚਨ ਆਦਮੀ, ਹਾਂਜੀ, ਹਿੰਦੂ, ਸਿੱਖ, ਮੁਸਲਮਾਨ ਤੇ ਦੋ ਧਰਮ ਹੋਰ ਗਿਣਾਏ ਸੀ ਮੈਨੂੰ, ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰਿਆਂ ਨੂੰ ਵੇਖਿਆ। ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਂਦਾ। ਇਸੇ ਕਰਕੇ ਜਦੋਂ ਮੈਂ ਇਸ ਲਾਂਘੇ ਦੇ ਬਾਰੇ ਸੋਚਦਾ ਵੀ ਹਾਂ ਤੇ ਮੈਨੂੰ ਲੱਗਦਾ ਕਿ ਇੰਨੀਆਂ ਕੁ ਸੰਭਾਵਨਾਵਾਂ ਨੇ, ਜਿੰਨੀਆਂ ਪੂਰੀਆਂ ਕਰ ਲਓਗੇ ਬਾਬਾ ਨੇਪਰੇ ਚਾੜ੍ਹ ਦੂ। ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ, ਉਹਨੂੰ ਫੇਰ ਰਿਪੀਟ ਕਰ ਦਿੰਦਾ ਮੈਂ ਕਿ ਰੱਬ ਕਰੇ ਇਸ ਧਰਤੀ ਉੱਤੇ, ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ, ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਤੇ ਦੋਨੋਂ ਬੰਨਿਓ ਮਾਲੀ ਆ ਕੇ ਭਰ ਭਰ ਪਾਣੀ ਪਾਵਣ, ਭਰ ਭਰ ਪਾਣੀ ਪਾਵਣ। ਇਹ ਸੁਪਨਾ ਸਾਰਿਆਂ ਦਾ ਹੀ ਹੈ ਸਾਡਾ, ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ, ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਇਹੋ ਜਿਹੇ ਰਾਹ ਖੋਲ੍ਹਤੇ, ਖਰਬਾਂ ਦਾ ਭਲਾ ਹੋ ਗਿਆ। ਜਗਤ ਗੁਰੂ ਦੇ ਫਲਸਫੇ ਦੇ ਨਾਲ, ਜਗਤ ਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰ ਗਏ। ਸਵੇਰੇ ਵੀ ਕਿਹਾ ਸੀ, ਅੱਜ ਫੇਰ ਕਹਿਣਾ, ਸਿਲਕਨ ਰੂਟ ਖੁੱਲਣਾ ਚਾਹੀਦਾ।
ਦੋਵੇਂ ਪੰਜਾਬਾਂ ਕਰਕੇ ਨਹੀਂ, ਮੁਲਕਾਂ ਕਰਕੇ। ਮੁਲਕ ਖੜੇ ਹੋ ਜਾਣਗੇ। 1200 ਦੀ ਕਣਕ ਕਿਤੇ ਵੇਖੀ ਹੈ 4000 ਦੀ? ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ, ਉੱਥੇ ਜਿਹੜਾ ਨਮਕ, ਪਿੰਕ ਸਾਲਟ ਕਹਿੰਦੇ ਆ ਜਿਹਨੂੰ ਆਪਾਂ, 1 ਰੁਪਈਏ ਕਿਲੋ, 1 ਰੁਪਈਏ ਕਿਲੋ ਮਿਲਦਾ ਉੱਥੇ। ਇੱਥੇ 2000 ਰੁਪਈਏ ਕਿਲੋ। 1 ਰੁਪਈਏ ਕਿਲੋ ਨਮਕ। ਪਹਾੜ ਨੇ, ਰੇਂਜਾਂ ਨੇ। ਇਹੋ ਜਿਹੀਆਂ ਮੈਂ ਤੁਹਾਨੂੰ 100 ਆਈਟਮਾਂ ਗਿਣਾ। 50 ਰੁਪਈਏ ਦਾ ਦੁੱਧ ਉਧਰ 200। ਹਾਂਜੀ, ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ। ਮਤਲਬ ਤੁਸੀਂ ਦੇਖੋ ਤਾਂ ਸਹੀ ਨਾ, ਇਹ ਜਿਹੜੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ, ਮੈਨੂੰ ਸਮਝਾ ਦੇ, ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ। ਉਹ ਠੀਕ ਹੈ, ਵੰਡੀਆਂ ਪਾ ਕੇ ਵੋਟ ਬੈਂਕ ਪੋਲਿਟਿਕਸ ਕਰ ਸਕਦਾ, ਜੋ ਮਰਜ਼ੀ ਕਰ ਸਕਦਾ ਹੈ, ਉਹ ਕਰੀ ਜਾਵੇ, ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਆ, ਉਹ ਇਹ ਵੀ ਜਾਣਦੇ ਆ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ। ਕਲਚਰ ਇੱਕ, ਜ਼ਬਾਨ ਇੱਕ, ਖਾਣ ਪਾਣ ਇੱਕ, ਰੁਝਾਨ ਇੱਕ, ਜ਼ਬਾਨ ਇੱਕ, ਸਮਝੇ ਨਹੀਂ? ਔਰ ਤੁਸੀਂ ਦੇਖ ਲਓ ਕਿ 4 ਲੱਖ ਲੋਕ ਜਾਏ ਉਧਰ, ਕਿਸੇ ਇੱਕ ਨੇ ਸ਼ਿਕਾਇਤ ਕੀਤੀ? ਮੈਨੂੰ ਦੱਸੋ, ਕਿਸੇ ਇੱਕ ਨੇ ਇਹ ਕਿਹਾ ਹੋਵੇ ਕਿ ਭਾਈ ਸਾਡਾ ਕੋਈ ਉੱਥੇ ਲੜਾਈ ਝਗੜਾ ਹੋਇਆ ਜਾਂ ਸਾਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹ ਕੁਝ ਨਹੀਂ ਦਿੱਤਾ? ਮੈਂ ਬੜਾ ਕੁਝ ਲਿਖਦਾ, ਮੈਂ ਬੜਾ ਚਿੰਤਨ ਕਰਦਾ ਇਹਨਾਂ ਮਾਮਲਿਆਂ ਦੇ ਉੱਤੇ। ਆਖੇ ਜੀ ਮੁਕਾਬਲਾ ਬਣਾ। ਓ ਯਾਰ, ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ। ਦੇਖੋ ਕਿਆ ਲਾਈਨਾਂ ਲਿਖੀਆਂ ਸ਼ਾਇਦ। ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ, ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ, ਸਾਜ਼ਾਂ ਦਾ ਮੁਕਾਬਲਾ, ਆਵਾਜ਼ਾਂ ਦਾ ਮੁਕਾਬਲਾ, ਖੇਡਾਂ ਦਾ ਮੁਕਾਬਲਾ, ਕ੍ਰਿਕਟ ਦਾ ਮੁਕਾਬਲਾ, ਹਾਕੀ ਦਾ ਮੁਕਾਬਲਾ, ਹੈ ਜੀ, ਸ਼ਮਲਿਆਂ ਦਾ, ਚੁੰਨੀਆਂ ਦਾ, ਨੈਣਾਂ ਦਾ ਮੁਕਾਬਲਾ। ਹੁਣ ਸੁਣੋ, ਇਹ ਕੀ ਹੋਇਆ? ਮਾਵਾਂ ਦੀਆਂ ਵੈਣਾਂ ਦਾ ਮੁਕਾਬਲਾ। ਉਹ ਇਹ ਕੀ ਹੋਇਆ? ਮਾਵਾਂ ਦੀਆਂ ਵੈਣਾਂ ਦਾ ਮੁਕਾਬਲਾ, ਰੋਂਦੀਆਂ ਮਾਸੂਮ ਧੀਆਂ ਭੈਣਾਂ ਦਾ ਮੁਕਾਬਲਾ ਹੈ। ਮਨੁੱਖੀ ਜੀਵਨ ਦਾ ਮੋਲ ਹੈ ਯਾਰ, ਅਨਮੋਲ ਹੈ ਉਹ ਹੈ। ਰੋਂਦੀਆਂ ਮਾਸੂਮ ਧੀਆਂ ਭੈਣਾਂ ਦਾ ਮੁਕਾਬਲਾ। ਇਹ ਕੀ ਹੋਇਆ? ਮਾਤਮਾਂ ਤੇ ਸੋਗਾਂ ਦਾ ਮੁਕਾਬਲਾ, ਮਾਪਿਆਂ ਦੇ ਦਿਲੀ ਪੈਂਦੇ ਹੌਲਾਂ ਦਾ ਮੁਕਾਬਲਾ ਹੈ। ਕਰਨਾ ਤਾਂ ਯਾਰੋ ਕਰੋ ਢੋਲਾਂ ਦਾ ਮੁਕਾਬਲਾ, ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ, ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ, ਸਾਜ਼ਾਂ ਦਾ ਮੁਕਾਬਲਾ, ਆਵਾਜ਼ਾਂ ਦਾ ਮੁਕਾਬਲਾ, ਖੇਡਾਂ ਦਾ ਮੁਕਾਬਲਾ।
ਅੱਗੇ ਬਹੁਤ ਸੋਹਣੀ।
ਇਹ ਜਿਹੜੀਆਂ ਨਜ਼ਮਾਂ ਨੇ ਨਾ, ਇਹ ਤੁਸੀਂ ਫਰਜ਼ ਸਮਝ ਕੇ ਚਲਾਉਣਾ, ਕਿਉਂਕਿ ਇਹ ਸਾਡੇ ਕਲਚਰ ਚੋਂ ਹੀ ਨਿਕਲੀਆਂ ਨੇ ਔਰ ਇਹ ਰੂਹ ਨੂੰ ਛੇੜਦੀਆਂ ਨੇ। ਮੈਂ ਜਦੋਂ ਉਧਰ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਕੀ ਹਾਲ ਚਾਲ ਨੇ? ਉਹ ਕਹਿੰਦੇ ਜੀ ਥੋੜਾ ਬਹੁਤ ਫਿਕਰ ਹੈ, ਜਿਹੜਾ ਈਰਾਨ ਨੇ ਧਾਵਾ ਬੋਲਿਆ।
ਥੋੜਾ ਰੈੱਡ ਅਲਰਟ ਹੈ।
ਸਰ, ਇਹ ਕਿਹਨਾਂ ਦੇ ਬੋਲ ਹੈ?
ਉਹ ਯਾਰ, ਉੱਥੇ ਜਦੋਂ ਚਰਚਾ ਹੁੰਦੀ ਹੈ ਨਾ, ਉੱਥੇ ਜਦੋਂ ਗੱਲਾਂ ਕਰਦੇ ਆ, ਤੇ ਤੁਸੀਂ ਸਾਈਡ ਦੇ ਉੱਤੇ ਦੋਸਤ ਹੁੰਦੇ ਆ, ਯਾਰ ਹੁੰਦੇ ਆ, ਉੱਥੇ ਉਹਨਾਂ ਦੇ ਹੋਰ ਬੰਦੇ ਹੁੰਦੇ ਆ, ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਕਿਉਂ ਫਿਕਰ ਹੋਵੇ? ਮੈਂ ਸਵੇਰੇ ਵੀ ਜਿਹੜਾ ਕਹਿ ਕੇ ਗਿਆ ਕਿ ਵਰਲਡ ਲੈਵਲ ਦੇ ਉੱਤੇ ਇੱਕ ਪੀਸ ਮੂਵਮੈਂਟ ਹੋਣੀ ਚਾਹੀਦੀ ਹੈ ਔਰ ਉਸ ਪੀਸ ਮੂਵਮੈਂਟ ਦਾ ਜਿਹੜਾ ਟਾਰਚ ਬੇਅਰਰ ਹੈ, ਉਹ ਭਾਰਤ ਦੇਸ਼ ਹੋਣਾ ਚਾਹੀਦਾ ਔਰ ਸਾਡਾ ਦੇਸ਼ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ ਹੈ। UNO ਦੇ ਵਿੱਚ ਐਮਪਾਵਰ ਕਰਕੇ ਅਸੀਂ ਕਹੀਏ ਕਿ ਭਾਈ, ਅਸੀਂ ਇਸ ਨਫ਼ਰਤ ਨੂੰ ਮਿਟਾਉਣਾ ਚਾਹੁੰਦੇ, ਅਸੀਂ ਦੋਸਤੀ ਦਾ ਪੈਗਾਮ ਦਈਏ। ਦੇਖੋ, ਜਦੋਂ ਵਰਲਡ ਵਾਰ 2 ਹੋਈ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ ਚਾਹਨਾ ਜਿਹੜਾ ਕਿ ਆਪਣੇ ਭੱਬਦਾ ਹੈ ਬੜਾ, ਮੈਂ ਸਵੇਰੇ ਸ਼ਾਇਦ ਭੁੱਲ ਗਿਆ ਹੋਵਾਂ, ਮੈਂ ਨਹੀਂ ਦਿੱਤਾ। ਜਦੋਂ ਵਰਲਡ ਵਾਰ 2 ਹੋਈ ਤੇ ਉਦੋਂ ਐਕਸਿਸ ਪਾਵਰਸ ਜਿਹੜੀਆਂ ਸੀਗੀਆਂ, ਹਿਟਲਰ, ਮੁਸੋਲਿਨੀ, ਉਹਨਾਂ ਦੀਆਂ ਪਾਵਰ ਸੀਗੀਆਂ ਜਿਹੜੀਆਂ, ਉਹਨਾਂ ਨੇ ਮਤਲਬ 70% ਮੁਲਕ ਤਬਾਹ ਕਰਤੇ ਸੀ। ਪੋਲੈਂਡ, ਫਿਨਲੈਂਡ, ਰਸ਼ੀਆ, ਕਿੰਨੇ ਹੀ ਮੁਲਕ ਪੂਰੇ ਤਬਾਹ ਹੋ ਚੁੱਕੇ ਸੀ। ਯੂਰਪ ਦਾ ਤਾਂ ਰਿਹਾ ਹੀ ਕੱਖ ਨਹੀਂ ਸੀ। ਤੇ ਜਦੋਂ ਅਮਨ ਅਮਾਨ ਬਹਾਲ ਹੋਇਆ, ਅਮਨ ਅਮਾਨ ਬਹਾਲ ਹੁੰਦੇ ਸਾਰ ਯੂਰਪੀਅਨ ਯੂਨੀਅਨ ਨੇ ਇਕੱਠੇ ਹੋ ਕੇ ਇੱਕ ਫੈਸਲਾ ਲਿੱਤਾ। ਉਹਨਾਂ ਫੈਸਲਾ ਲਿੱਤਾ। ਉਹਨਾਂ ਫੈਸਲਾ ਕੀ ਲਿੱਤਾ? ਉਹਨਾਂ ਦਾ ਫੈਸਲਾ ਇਹ ਸੀ ਕਿ ਭਾਈ, ਅਸੀਂ ਬਾਰਡਰ ਖੋਲ ਦੇਣੇ। ਉਹ ਯੂਰਪ, ਤੁਸੀਂ ਲੰਡਨ ਤੋਂ ਜਾਓ ਫਰਾਂਸ, ਫਰਾਂਸ ਤੋਂ ਜਾਓ ਅੱਗੇ ਆਸਟਰੀਆ, ਆਸਟਰੀਆ ਤੋਂ ਪੋਲੈਂਡ, ਪੋਲੈਂਡ ਤੋਂ ਜਿੱਧਰ ਮਰਜ਼ੀ ਚਲੇ ਜਾਓ, ਤੁਸੀਂ ਇੱਕ ਆਪਣਾ ਪਾਸਪੋਰਟ ਦਿਖਾਣਾ ਤੇ ਇੱਕ ਵੀਜ਼ੇ ਦੇ ਨਾਲ ਤੁਸੀਂ 30 40 ਦੇਸ਼ਾਂ ਦੇ ਵਿੱਚ ਘੁੰਮ ਲਓ। ਇੱਕ ਵੀਜ਼ੇ ਨਾਲ ਤੁਸੀਂ 30 40 ਦੇਸ਼ਾਂ ਦੇ ਘੁੰਮ ਲਓ। ਤੇ ਉਹਨਾਂ ਦਾ ਯੂਰੋ ਕਿੱਥੋਂ ਕਿੱਥੇ ਚਲਿਆ ਗਿਆ, ਖੁਸ਼ਹਾਲੀ ਕਿੱਥੋਂ ਕਿੱਥੇ ਚਲੀ। ਇਹ ਜਿਹੜੀ ਪੀਪਲ ਟੂ ਪੀਪਲ ਕੰਟੈਕਟ ਹੈ, ਇਕਨੋਮਿਕ ਪ੍ਰੋਫਿਟੇਬਿਲਿਟੀ ਹੈ, ਇਹ ਜਿਹੜਾ ਮੁਨਾਫਾ ਹੈ, ਇਹਦੇ ਨਾਲ ਫਾਸਲੇ ਮਿਟਦੇ, ਇਹਦੇ ਨਾਲ ਦਿੱਕਤਾਂ ਮਿਟਦੀਆਂ ਨੇ। ਇਹ ਵਿਸ਼ਵ ਗੁਰੂ ਦਾ ਜਿਹੜਾ ਸੰਦੇਸ਼, ਇਹ ਅਮਨ ਅਮਾਨ ਦਾ, ਪੀਸ ਦਾ ਸੰਦੇਸ਼, ਪੀਸ ਬਿਗੇਟਸ ਪ੍ਰੋਸਪੈਰਿਟੀ।
ਸਰ, ਨਵਜੋਤ ਸਿੰਘ ਸਿੱਧੂ ਹੁਣਾਂ ਨੇ ਅੱਜ ਜਿਹੜੀ ਇਹ ਵਿਜ਼ਿਟ ਕੀਤੀ, ਤੁਸੀਂ ਫਿਰ ਅਮਨ ਸ਼ਾਂਤੀ ਦੀ ਬੜੀ ਸੋਹਣੀ ਤੁਸੀਂ ਇੱਕ ਨਜ਼ਮ ਪੜ੍ਹ ਕੇ ਸੁਣਾਈ ਹੈ, ਪਿਆਰ ਦੀ ਗੱਲ ਤੁਸੀਂ ਕਰਦੇ ਜੇ। ਇਸ ਨੂੰ ਲੈ ਕੇ ਫਿਰ ਕਿਤੇ ਨਾ ਕਿਤੇ ਸਿੱਧਾ ਟਾਰਗੇਟ ਨਵਜੋਤ ਸਿੰਘ ਸਿੱਧੂ ਹੁਣਾਂ ਤੇ ਆ ਜਾਂਦਾ ਕਿ ਵੀ ਆਪਣੇ ਦੇਸ਼ ਪ੍ਰਤੀ ਵੀ ਉਹ ਹਨਾ।
ਨਹੀਂ ਨਹੀਂ, ਮੈਂ ਕਿਹਾ ਯਾਰ, ਮੇਰੇ ਤੇ ਟਾਰਗੇਟ ਜਿੰਨੇ ਮਰਜ਼ੀ ਕਰਨ ਯਾਰ, ਮੈਂ ਤਾਂ ਕਦੇ ਇਹ ਟਾਰਗੇਟ ਦੀ ਪਰਵਾਹ ਹੀ ਨਹੀਂ ਕਰਦਾ। ਦੂਸਰੀ ਗੱਲ ਇਹ ਹੈ, ਮੈਂ ਤੁਹਾਨੂੰ ਦੱਸਾਂ, ਸੱਚੀ ਗੱਲ ਤੈਨੂੰ ਦੱਸਾਂ, ਦੇਖੋ, ਜੰਗ ਕਿਸੇ ਚੀਜ਼ ਦਾ ਹੱਲ ਨਹੀਂ, ਨਾ ਤੇ ਇਕਨੋਮੀ ਦਾ ਹੱਲ ਹੈ। ਦੇਖੋ, ਫਿਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ, ਉਹਨਾਂ ਦਾ ਕਸੂਰ ਦੱਸੋ ਮੈਨੂੰ, ਹੈਂ?
ਦੇਖੋ ਤੁਸੀਂ ਭਾਈ, ਜੰਗ ਤੇ ਬੰਬਾਂ ਨਾਲ ਹੁੰਦੀ ਹੈ ਨਾ, ਤੇ ਮਰਦਾ ਕੌਣ ਹੈ? ਇੱਕ ਆਮ ਸਿਟੀਜ਼ਨ, ਧੀਆਂ ਭੈਣਾਂ, ਹੈਂ? ਫੈਮਲੀਆਂ ਉੱਜੜ ਗਈਆਂ, ਛੋਟੇ ਛੋਟੇ ਬੱਚੇ, ਇਕਨੋਮੀ ਡਿਸਟਰੋਇਡ।
ਬੱਚੇ ਛੋਟੇ।
ਤੁਸੀਂ ਫਾਇਦਾ ਤਾਂ ਦੱਸੋ ਯਾਰ ਕੋਈ।
ਇੱਕ ਜੱਫੀ ਫੇਰ ਪਾਓ, ਇੱਕ ਅੱਗੇ ਪਾਈ ਹੈ ਤੇ ਲਾਂਘਾ ਖੁੱਲਿਆ ਵਾ।
ਨਹੀਂ ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਇੱਕ ਜੱਫੀ ਜੇ ਲਾਂਘਾ ਖੁੱਲੇ ਤੇ ਦੂਜੀ ਜੱਫੀ ਪਾਈਏ, ਦੂਜੀ ਜੱਫੀ ਪਾਈਏ, ਤੀਜੀ ਚੌਥੀ, ਤੀਜੀ ਚੌਥੀ, ਪੰਜਵੀਂ ਛੇਵੀਂ, ਸੱਤਵੀਂ ਥੌਵੀਂ, ਸਭ ਜੱਫੀਆਂ ਪਾਈਏ।
ਵਾਗਾ ਖੋਲ ਜੇ।
ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ। ਐਵੇਂ ਹੀ ਕਿਉਂ ਪੁੱਤ ਮਾਵਾਂ ਦੇ ਅਸੀਂ ਹੱਦਾਂ ਤੇ ਮਰਵਾਈਏ, ਹੈਂ?
ਵਾਗਾ ਨੂੰ ਲੈ ਕੇ ਸਿੱਧੂ ਸਾਹਿਬ ਕੀ ਲੱਗਦਾ ਇਹਨਾਂ ਦੇ ਮਨ ਦੇ ਵਿੱਚ ਬਈ ਕਿ 2019 ਤੋਂ ਬਾਅਦ ਇਹਨਾਂ ਨੇ ਖੋਲਿਆ ਹੀ ਨਹੀਂ ਜੀ।
ਦੇਖੋ, ਮੈਂ ਇੱਕ ਬੜੀ ਸਿੰਪਲ ਜੀ ਗੱਲ, ਨਹੀਂ ਨਹੀਂ ਨਹੀਂ, ਮੈਂ ਗੱਲ ਸਿੰਪਲ ਜੀ ਗੱਲ ਕਰ ਇੱਕ, ਨਹੀਂ ਨਹੀਂ, ਮੇਰੀ ਗੱਲ ਯਾਰ ਇੱਕ ਮਿੰਟ ਗੱਲ ਸੁਣਨਾ ਯਾਰ। ਭਾਈ, ਕਰਾਚੀ ਬੰਬੇ ਖੁੱਲਾ ਹੈ, ਉਧਰੋਂ ਵੀ ਹਮਲੇ ਹੋਏ ਆ, ਠੀਕ ਹੈ? ਤੇ ਜੇ ਕਰਾਚੀ ਬੰਬੇ ਖੁੱਲਾ ਹੈ
ਵਾਗਾ
ਤੇ ਲਾਹੌਰ ਤੇ ਅੰਮ੍ਰਿਤਸਰ ਕਿਉਂ ਨਹੀਂ ਭਾਈ? 22 ਕਿਲੋਮੀਟਰ ਸਾਡਾ ਸਮਾਨ 2200 ਕਿਲੋਮੀਟਰ ਜਾਵੇ, ਉਹ ਵੀ ਮੁੰਦਰਾ ਪੋਰਟ ਤੇ, ਉਹ ਕਿਉਂ ਭਾਈ?
ਕਿਤੇ ਨਾ ਕਿਤੇ ਸਭ ਨੀਅਤ 'ਚ ਖੋਟ ਮੰਨਦੇ ਹੋ?
ਚਲੋ ਚਲੋ, ਇਹ ਨਹੀਂ, ਇੱਕ ਮਿੰਟ ਨਹੀਂ ਠਹਿਰਨਾ ਯਾਰ, ਇਦਾਂ ਦੀਆਂ ਗੱਲਾਂ ਨਹੀਂ ਮੈਂ ਕਰਨ ਆਇਆ ਇੱਥੇ। ਮੈਂ ਗੱਲ ਬੜੀ ਸਕਾਰਾਤਮਕ ਕਰਨ ਆਇਆ। ਮੈਂ ਕਹਿੰਦਾ ਯਾਰ ਸਕੈਨਰ ਲਾਓ ਤੁਸੀਂ, ਅਗਰ ਦੇਸ਼ ਦੀ ਸੁਰੱਖਿਆ ਤੋਂ ਉੱਤੇ ਕੁਝ ਨਹੀਂ ਤੇ ਤੁਹਾਨੂੰ ਇਹ ਹੈ ਤੇ ਭਾਈ ਕਾਰਗੋ ਚਲਾਓ। ਕਿੰਨੀਆਂ ਏਅਰਪੋਰਟਾਂ ਨੂੰ ਅਕਵਾਇਰ ਕੀਤਾ ਤੁਸੀਂ? ਏਅਰਪੋਰਟਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ, ਕਿਹਨੂੰ ਮੁਨਾਫਾ ਹੋਇਆ? ਲੋਕਾਂ ਤੋਂ ਹੋਇਆ ਨਹੀਂ, ਕਿਉਂਕਿ ਕੌਮਾਂਤਰੀ ਉਡਾਨਾਂ ਤੇ ਚੱਲੀਆਂ ਕੋਈ ਨਹੀਂ। ਇੱਕ ਜਿਹੜੀ ਚਲਾਈ ਸੀ ਇੱਥੋਂ ਰੌਲਾ ਪਾ ਕੇ ਪ੍ਰਫੁੱਲ ਪਟੇਲ ਸਾਹਿਬ ਦੇ ਅੱਗੇ ਕਾਲੇ ਕੱਪੜੇ ਪਾ ਕੇ ਮੈਂ ਗੱਡੀ ਦੇ ਅੱਗੇ ਲੇਟ ਗਿਆ ਸੀ।
ਉਹ ਕੋਵਿਡ
ਏਅਰਪੋਰਟ ਬਣਿਆ 306 ਮਹੀਨਿਆਂ ਦਾ, 5 ਮਹੀਨਿਆਂ ਦਾ, ਠੀਕ ਹੈ।
ਉਹ ਬਾਅਦ ਕੋਵਿਡ ਤੋਂ ਬਾਅਦ ਚੱਲੀ ਨਹੀਂ ਸਾਰਾ ਜੀ।
ਉਦੋਂ ਬਾਅਦ ਉਹ ਜਿਹੜੀ ਜਹਾਜ਼ ਚੱਲਿਆ ਸੀਗਾ ਏਅਰ ਇੰਡੀਆ ਦੀ, 90% ਆਕੂਪੈਂਸੀ ਸੀ ਉਹਦੀ, ਪ੍ਰੋਫਿਟੇਬਿਲਿਟੀ ਹਾਈਐਸਟ ਸੀ ਉਹਦੀ। ਇੱਥੋਂ ਸਾਡੀ ਗੋਭੀ ਬਰਮਿੰਘਮ ਜਾਂਦੀ ਹੁੰਦੀ, ਅੱਗੇ ਟੋਰਾਂਟੋ ਜਾਂਦੀ ਹੁੰਦੀ, 10-10 ਗੁਣਾ ਵਿਕਦੀ ਹੁੰਦੀ, ਠੀਕ ਹੈ। ਉਹਨੂੰ ਜਹਾਜ਼ ਨੂੰ ਇੱਥੋਂ ਚੁੱਕ ਕੇ ਦਿੱਲੀ ਨੂੰ ਤੋਰਤਾ ਵੱਡੀਆਂ ਵੱਡੀਆਂ ਕੰਪਨੀਆਂ ਖਾਤਰ। ਫਿਰ ਉਹ ਦਿੱਲੀ ਜਾ ਕੇ ਫਿਰ ਵਾਪਸ ਇੱਥੇ ਆਉਂਦਾ, ਕੌਣ ਚੜੂ? ਸਮਝੋ ਕਿ ਇਹ ਕੋਈ ਨਵਜੋਤ ਸਿੰਘ ਸਿੱਧੂ ਨੂੰ ਕੱਢ ਦਿਓ ਉਹਦੇ ਚੋਂ ਬਾਹਰ, ਮਾਈਨਸ ਕਰ ਦਿਓ। ਇਹ ਡਿਪਲੋਮੈਟਿਕ ਸੰਬੰਧ ਨੇ, ਦੇਸ਼ਾਂ ਦੇ ਮਾਮਲੇ ਨੇ। ਜਦੋਂ ਦੇਸ਼ਾਂ ਨੇ ਖੋਲ੍ਹਿਆ ਤੇ ਦੇਸ਼ਾਂ ਨੂੰ ਕ੍ਰੈਡਿਟ ਵੀ ਤਾਂ ਦਿੱਤਾ ਨਾ, ਚੀਕਾਂ ਮਾਰ ਕੇ ਦਿੱਤਾ, ਸੰਘੇ ਫਾੜ ਕੇ ਦਿੱਤਾ।
ਸਿੱਧੂ ਸਾਹਿਬ,
ਕੋਈ ਗੱਲ ਇਹ ਨਹੀਂ ਹੈ, ਇਹ ਚੋਂ ਕੱਢ ਦਿਓ। ਇਸ ਫਲਸਫੇ ਦੇ ਵਿੱਚ ਤੁਸੀਂ ਬਾਬੇ ਦਾ ਫਲਸਫਾ ਪਾ ਦਿਓ, ਉਸ ਨਜ਼ਰੀਏ ਨਾਲ ਦੇਖ ਕੇ ਵੇਖੋ ਕਿ ਕਿੰਨਾ ਭਲਾ ਕਰ ਸਕਦਾ ਹੈ। ਦੇਖੋ, ਸਭ ਤੋਂ ਵੱਡਾ ਧਰਮ ਮਾਨਵਤਾ ਹੈ।
ਤੇ ਮਾਨਵਤਾ ਦਾ ਅਗਰ ਧਰਮ ਤੁਸੀਂ ਕਰਾਉਣਾ ਹੈ ਤੇ ਫਿਰ ਇਹੀ ਇੱਕ ਜ਼ਰੀਆ ਹੈ।
ਪਰ ਕਿੱਦਾਂ ਪੋਸੀਬਲ ਹੋਏਗਾ?
ਲੋਕਾਂ ਦਾ ਕਿਵੇਂ ਦਾ ਪਿਆਰ ਮਿਲਿਆ ਸਿੱਧੂ ਸਾਹਿਬ?
ਜਿਸ ਤਰੀਕੇ ਨਾਲ ਪੰਜਾਬ ਸਰਕਾਰ
ਪੋਸੀਬਲ ਕਿੱਦਾਂ ਹੋਏਗਾ ਇਹ?
ਮੈਂ ਕਿਹਾ ਪੋਸੀਬਲ, ਚਾਹੇ ਤੁਸੀਂ ਏਅਰ ਲਿੰਕ ਦੇ ਦਿਓ, ਚਾਹੇ ਸਿਲਕ ਰੂਟ ਖੋਲ ਦਿਓ, ਜਿੱਦਾਂ ਪਹਿਲਾਂ ਪੋਸੀਬਲ ਸੀ,
ਸਭ ਦਾ
ਅੰਮ੍ਰਿਤਸਰ ਲਾਹੌਰ
ਜਿੱਦਾਂ ਅੰਮ੍ਰਿਤਸਰ ਲਾਹੌਰ ਜਿੱਦਾਂ ਪਹਿਲਾਂ ਪੋਸੀਬਲ ਸੀ। ਭਾਈ ਤੁਸੀਂ ਛੱਡੋ, ਮੈਂ ਕਹਿੰਦਾ ਤੁਸੀਂ ਇੱਕ ਦੇਸ਼ ਨਾਲ ਨਹੀਂ ਕਰਨਾ ਚਾਹੁੰਦੇ, ਉਜ਼ਬੇਕਿਸਤਾਨ, ਕਜ਼ਾਕਿਸਤਾਨ, ਆਰਮੇਨਿਸਤਾਨ, ਰਸ਼ੀਆ, ਯੂਰਪ, ਸਿਲਕਨ ਰੂਟ, ਹੁਸ਼ਿਆਰਪੁਰੀਏ ਜਾਂਦੇ ਹੁੰਦੇ ਸੀ ਅੱਗੇ ਬਲਕ ਬੁਖਾਰੇ।
ਤੇ ਸਿਲਕ ਰੂਟ ਤੁਸੀਂ ਗੱਲ ਕਰ ਰਹੀ ਸੀ ਸਿਲਕ ਰੂਟ ਦੀ।
ਤੁਸੀਂ ਭਾਈ ਅਗਰ ਇਹ ਮਤਲਬ ਇਹ ਕੋਈ ਗੱਲ ਇਸ ਕਰਕੇ ਹੈ ਵੀ ਪੰਜਾਬ ਨੂੰ ਚੱਕੂ 6 ਮਹੀਨਿਆਂ ਦੇ ਵਿੱਚ 60 ਸਾਲ ਦੀ ਤਰੱਕੀ, ਦੇਸ਼ ਨੂੰ ਚੁੱਕੂ, ਮੁਲਕ ਖੜਾ ਹੋ ਜੂ।
ਤੇ ਸਭ ਲੋਕਾਂ ਦਾ ਕਿਵੇਂ ਅੱਜ ਲੋਕ ਮਿਲੇ ਤੁਹਾਨੂੰ, ਕੀ ਲੋਕਾਂ ਦਾ ਕੀ ਰਿਸਪੌਂਸ ਕਿਵੇਂ ਦਾ ਰਿਹਾ?
ਤੁਸੀਂ ਇਹਨਾਂ ਤੋਂ ਹੀ ਪੁੱਛ ਲਓ ਭਾਈ, ਤੁਸੀਂ ਨਹੀਂ ਯਾਰ ਮੈਂ ਇਕੱਲੇ ਨੇ ਕੀ ਰਿਸਪੌਂਸ ਦੱਸੋ ਬਈ, ਰਿਸਪੌਂਸ ਤੁਸੀਂ ਦੱਸੋ, ਇਹਨਾਂ ਤੋਂ ਪੁੱਛੋ ਜਰਾ।
ਨਹੀਂ ਤੁਸੀਂ ਨਹੀਂ
ਚਲੋ ਇਹਨੂੰ ਪੁੱਛੋ, ਦੱਸ ਬਈ ਲਾਡੀ ਪਾ ਤੂੰ ਦੱਸ, ਤੁਸੀਂ ਬੋਲੋ ਜਨਾਬ, ਬੋਲੋ ਬੋਲੋ, ਤੁਸੀਂ ਦੇਖੋ
ਜੀ, ਨਹੀਂ ਵੈਸੇ ਤਾਂ ਲਾਡੀ ਭਾਈ ਦੱਸੋ ਕਿ
ਗਿਫਟ ਲੈ ਕੇ ਨਾ ਬਹੁਤ ਦੂਰੋਂ ਦੂਰੋਂ, ਫੈਸਲਾਬਾਦ ਤੋਂ,
ਪੁੱਛੋ
ਪਤਾ ਸੀ ਲੋਕਾਂ ਨੂੰ?
ਤੁਸੀਂ।
ਚੀਚਾ ਵਤਨੀ ਤੋਂ ਉੱਥੋਂ ਦਾ ਖੱਦਰ ਲੈ ਕੇ, ਇਹੋ ਜਿਹਾ ਸਮਾਨ ਲੈ ਕੇ
ਮੈਂ ਖੱਦਰ ਦਿਖਾਵਾਂ? ਉਹ ਲੈ ਯਾਰ ਮੇਰੀ ਗੱਡੀ ਚੋਂ ਥਾਂ ਥਾਂ ਮੈਂ
ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ ਸਰ।
ਸਿੱਧੂ ਸਾਹਿਬ, ਇੱਕ ਸਵਾਲ ਜ਼ਰੂਰ ਜ਼ਰੂਰ ਇੱਕ ਸਵਾਲ ਬਣਦਾ ਹੈ।
ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ, ਕੋਈ ਕਿਹੜੀ ਥਾਂ ਤੋਂ ਆਇਆ, ਔਰ ਕੋਈ ਕਿਸੇ ਨੂੰ ਕੋਈ ਇੰਨਾ ਕੁ ਵੀ ਉਹ ਨਹੀਂ ਲੰਗਰ ਛਕਿਆ ਉੱਥੇ।
ਬਹੁਤ ਬਹੁਤ ਦੂਰੋਂ ਦੂਰੋਂ।
ਓਕੇ,
ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਇੱਕ ਇੰਟਰਫੇਸ ਤੇ 5-6 ਧਰਮਾਂ ਦੇ ਲੋਕ ਬਗੈਰ ਕਿਸੇ ਉਹਦੇ ਮਤਲਬ ਲੰਗਰ ਦੀ ਸੇਵਾ ਕਰ ਰਹੇ, ਲੰਗਰ ਖਾ ਰਹੇ।
ਲੰਗਰ ਖਾ ਰਹੇ। ਸਿੱਧੂ ਸਾਹਿਬ, ਇੱਕ ਜਿਹੜੀ ਇਹ $20 ਵਾਲੀ ਵੀ ਕਿਤੇ ਮੰਗ ਉਠਾ ਦਿਓ
ਸਿੱਧੂ ਸਾਹਿਬ, ਇੱਕ ਸਵਾਲ ਪਲੀਜ਼ ਜ਼ਰੂਰੀ ਹੈ।
ਮੈਂ ਕਹਿੰਦਾ
ਸਿੱਧੂ ਸਾਹਿਬ, ਜਿਸ ਤਰੀਕੇ ਨਾਲ
ਤੁਸੀਂ ਤੇ ਕਰ ਰਹੇ ਨਾ।
$20,
ਪੰਜਾਬ ਸਰਕਾਰ ਕਹਿ ਰਹੀ ਸੀ ਕਿ ਘਰ ਘਰ ਰੁਜ਼ਗਾਰ
ਆ ਦੇਖੋ, ਆ ਦਿਖਾ ਦਿਓ।
ਇਹ ਵੇਖੋ,
ਦੇਵਾਂਗੇ।
ਅੱਛਾ, ਇਹ ਵੈਰੀ ਗੁੱਡ
ਇਹ ਵੇਖੋ, ਇਹ ਪਤਾ ਕੀ ਹੈ? ਇਹ ਖੱਦਰ ਹੈ।
ਜੀ।
ਚੀਚਾ ਵਤਨੀ ਦਾ
ਕਮਾਲੀਏ ਦਾ, ਕਮਾਲੀਏ ਦਾ,
ਜ਼ੂਮ ਕਰ ਲਿਓ, ਜ਼ੂਮ ਕਰ। ਅੱਛਾ,
ਹਾਂ ਦੇਖੋ,
ਸਾਰੇ ਵਰਲਡ ਜਾਂਦਾ।
ਕਮਾਲੀਏ ਦਾ ਖੱਦਰ,
ਹਾਂ ਦੇਖੋ ਤੁਸੀਂ, ਖੱਦਰ ਹੈ, ਮਤਲਬ ਕਮਾਲ ਨਹੀਂ ਹੈ ਯਾਰ, ਇਹ ਪਿਆਰ ਨਹੀਂ।
ਪਿਆਰ ਯਾਰ।
ਨਹੀਂ, ਉਹ ਤਾਂ ਲੋਕ ਤਾਂ ਤਰਾਹ ਤਰਾਹ ਕਰ ਰਹੇ ਆ ਵੀ 75 ਸਾਲਾਂ ਬਾਅਦ ਹੁਣ ਸਾਨੂੰ ਮਤਲਬ ਮਿਲਿਆ ਵੀ ਸਾਡੇ
ਹਾਂ ਅੱਛਾ, ਤੁਸੀਂ ਦੇਖੋ ਕਿ ਇਹ ਤਿੰਨ ਪੀੜ੍ਹੀਆਂ ਦੇ ਬਾਅਦ ਹੋਇਆ।
punjabi ਆਉਣ ਲੱਗੇ ਤੇ ਮਿਲਣ ਲੱਗੇ।
ਉਹ ਭਾਈ ਸਾਡਾ ਤਾਂ ਕਲਚਰ ਹੀ ਸੇਮ ਹੈ, ਅੱਜ ਤਾਂ ਇਕੱਠੇ ਹੀ।
ਕਾਰਡ ਪਾਇਆ ਉਹਨਾਂ ਦਿੱਤਾ ਜੋ ਉਹਨਾਂ ਨੇ ਪਾਇਆ ਹੋਣਾ ਨਾ, ਉਹਨਾਂ ਨੇ ਦਿੱਤਾ ਹੋਣਾ ਆਪ ਆਂਦਾ।
ਹਾਂਜੀ ਚਲੋ ਕੋਈ ਗੱਲ ਨਹੀਂ। ਆ ਕੀ ਹੈ ਇਹ? ਖੱਦਰ ਹਾਊਸ ਆ ਕਿਹੜਾ ਹੈ? ਕਿੱਥੋਂ ਆਇਆ, ਕਿੱਥੋਂ ਹੈ?
ਸਲਾਮ ਸਲਾਮ ਮੁਕੱਦਰ।
ਕਿੱਥੋਂ ਦਾ ਜੀ ਇਹ?
ਹਾਂ ਕਿੱਥੋਂ ਦਾ ਹੈ?
ਕਮਾਲੀਏ ਦਾ ਹੋਏਗਾ ਜੀ। ਕਮਾਲੀਏ ਦਾ ਮਸ਼ਹੂਰ ਹੈ,
ਆਹੋ ਜਿੱਥੋਂ ਵੀ ਹੈ, ਇਹ ਕਿੰਨੀ ਕਮਾਲੀਆ ਤੇ ਨਹੀਂ ਹੈ ਕਿੱਥੋਂ? ਆ ਕਮਾਲੀਆ, ਕਮਾਲੀਆ ਲਿਖਿਆ
ਕਮਾਲ, ਵੈਰੀ ਗੁੱਡ।
ਉੱਥੋਂ ਦਾ ਮਸ਼ਹੂਰ ਹੈ, ਮੈਨੂੰ ਪਤਾ।
ਹਾਂਜੀ ਬਿਲਕੁਲ ਕਮਾਲੀਆ।
ਸਿੱਧੂ ਸਾਹਿਬ, ਜਿਵੇਂ ਪੰਜਾਬ ਸਰਕਾਰ ਦਾਅਵਾ ਕੀਤਾ ਸੀਗਾ ਕਿ ਘਰ ਘਰ ਰੁਜ਼ਗਾਰ ਮਿਲੇਗਾ, ਪਰ ਇਹ ਆਪਣੇ ਐਮਐਲਏ ਨੂੰ ਸਟੈਂਡ ਕਰਨ ਵਾਸਤੇ ਕਿਸੇ ਨੂੰ ਕੇਬਲ ਮਾਫੀਆ ਦੇਤਾ ਤੇ ਕਿਸੇ ਨੂੰ ਕਹਿੰਦਾ ਕਿ ਮਾਈਨਿੰਗ ਸਟਾਰਟ ਕੀਤੀ ਜਾਵੇ, ਬਾਕੀ ਕੇਬਲ ਆਪਰੇਟਰ ਘਰ ਬੈਠੇ ਵਿਚਾਰੇ ਤੇ ਤਰਸ ਰਹੇ ਨੇ ਕਿ ਕਦੋਂ ਰੁਜ਼ਗਾਰ ਮਿਲੇਗਾ।
ਇਸ ਤਰ੍ਹਾਂ ਹੈ ਕਿ ਭਾਈ ਜ਼ਿੰਦਗੀ ਦੇ ਵਿੱਚ ਬੰਦੇ ਦੀ ਕੋਈ ਔਕਾਤ ਨਹੀਂ ਹੁੰਦੀ। ਅਗਰ ਕੋਈ ਪ੍ਰੋਗਰਾਮ ਹੋਵੇ, ਅਗਰ ਕੋਈ ਏਜੰਡਾ ਹੋਵੇ, ਦੇਖੋ ਸਵਾਲ ਕੀ ਹੈ, ਮੈਂ ਤੁਹਾਨੂੰ ਆਖੀਰ ਦੇ ਵਿੱਚ ਇੰਨਾ ਕਹਿ ਕੇ ਜਾਂਦਾ, ਵੈਸੇ ਤੇ ਮੈਂ ਸਵੇਰੇ ਕਵਰ ਕਰ ਹੀ ਗਿਆ ਸੀ। ਦੇਖੋ ਸਵਾਲ ਕੀ ਹੈ, ਹਰੇਕ ਪੰਜਾਬ ਦੇ ਪਹਿਰੇਦਾਰ ਦਾ ਅਸਲੀ ਸਵਾਲ ਕੀ ਹੈ, ਉਹ ਕਿ ਸਾਨੂੰ ਇਸ ਦਲਦਲ ਚੋਂ ਕੱਢੂ ਕੌਣ? ਉਦੋਂ ਵੀ ਵੱਡਾ ਸਵਾਲ ਹੈ ਕਿਵੇਂ? ਤੇ ਫੇਰ ਆਉਂਦਾ ਵੀ ਕੋਈ ਇਹੋ ਜਿਹਾ ਬੰਦਾ ਜਿਹੜਾ ਸਾਨੂੰ ਧੋਖੇ ਦਿੰਦੇ ਰਹੇ ਨੇ, ਕੋਈ ਇਹੋ ਜਿਹਾ ਬੰਦਾ ਵੀ ਹੈ ਜਿਹਦਾ ਕਿਰਦਾਰ ਹੈ ਜਿਹੜਾ ਡੋਲਿਆ ਨਹੀਂ ਕਦੇ, ਸਮਝੇ ਨੀ? ਕਰੂਗਾ ਤੇ ਉਹੀ ਨਾ ਜਿਹਦੀ ਵਿਜ਼ਨ ਹੋਊਗੀ। ਅੱਜ ਵੇਖੋ ਆ ਰਾਹੁਲ ਜੀ ਨੇ ਇਹ ਕਿਹਾ ਜੀ 5 ਨਿਆਏ ਹੋਣਗੇ। ਹੁਣ ਕਿੱਥੇ ਨਿਆਂ ਦੀ ਗੱਲ ਕਰਤੀ ਤੇ ਕਿੱਥੇ ਪੰਜਾਂ ਦੀ ਗੱਲ ਕੀਤੀ ਵੀ ਭਾਈ ਇਹ ਇਹਨਾਂ ਨੂੰ ਬੈਨੀਫਿਟ ਇਦਾਂ ਮਿਲੂਗਾ, ਇਹਨਾਂ ਨੂੰ ਬੈਨੀਫਿਟ ਇਦਾਂ ਮਿਲੂ। ਜਦ ਤੱਕ ਤੁਹਾਡਾ